ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਜੀ ਬਾਬਾ ਭੋਲਾ ਜੀ ਕੋਲ, ਜੋ ਕਿ ਆਈਸਕ੍ਰੀਮਾਂ ਦਾ ਕੰਮ ਕਰਦੇ ਨੇ। 5 ਸਾਲ ਤੋਂ 13 ਸਾਲ ਦੇ ਜਵਾਕਾਂ ਨੂੰ ਜਪੁਜੀ ਸਾਹਿਬ ਜੀ ਪਾਠ ਦੇ ਸੁਣਾਉਣ ਤੇ ਆਈਸਕ੍ਰੀਮ ਫਰੀ ਦਿੱਤੀ ਜਾਂਦੀ ਹੈ। ਇਹਨਾਂ ਨੂੰ ਕਾਫੀ ਟਾਈਮ ਹੋ ਗਿਆ ਹੈ। ਬਾਬਾ ਜੀ ਨੂੰ ਵੱਧ ਤੋਂ ਵੱਧ ਮਤਲਬ ਸਹਿਯੋਗ ਕਰੋ ਜੀ। ਤੇ ਕਿਸੇ ਜਨਮ ਦਿਨ ਤੇ ਵੀ ਤੁਸੀਂ ਬਾਬਾ ਜੀ ਨੂੰ ਸੱਦ ਸਕਦੇ ਆ ਜੀ। ਸਕੂਲਾਂ ਕਾਲਜਾਂ 'ਚ ਮਤਲਬ ਬਾਬਾ ਜੀ ਬਹੁਤ ਸਿੱਖੀ ਦਾ ਪ੍ਰਚਾਰ ਕਰਦਾ ਹੈ ਕਿ ਇਹੋ ਜਿਹੇ ਗੁਰਸਿੱਖ ਦੀ ਵੱਧ ਤੋਂ ਵੱਧ ਮਦਦ ਕਰੋ ਜੀ। ਹੁਣ ਆਪਣੇ ਬਾਬਾ ਜੀ ਮਿਲੇ, ਇਹਨਾਂ ਨਾਲ ਆਜੋ ਕਰਦੇ ਆ ਗੱਲਬਾਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ, ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਬਾਈ।
ਇਹ ਕੰਮ ਕਰਦੇ ਨੇ?
ਇਹ ਪਿਛਲੇ 3 ਸਾਲਾਂ ਤੋਂ ਆਪਾਂ ਪਿੰਡ ਬਰਗਾੜੀ ਦੇ ਮੇਨ ਬੱਸ ਅੱਡੇ ਵਿੱਚ ਸੇਵਾਵਾਂ ਨਿਭਾ ਰਹੇ ਹਾਂ ਜੀ।
ਹਾਂਜੀ।
ਤੇ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਵੀ, ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਵੀ ਆਪਾਂ ਨੂੰ ਬੁਲਾ ਰਹੀਆਂ ਨੇ। ਤੇ ਤੁਹਾਡੇ ਵਰਗੇ ਜਿਹੜੇ ਨੌਜਵਾਨ ਵੀਰ ਆ, ਉਹ ਵੀ ਇਕੱਠੇ ਹੋ ਕੇ, ਜਾਣੀ ਕਿ ਇਹ ਉਪਰਾਲਾ, ਇੱਕ ਤਾਂ ਆਪਾਂ ਇਹ ਜਿਹੜੀ ਛੋਟੀ ਆਪਣੀ ਜਨਰੇਸ਼ਨ ਆ, ਛੋਟੀ ਪੀੜ੍ਹੀ ਆ, ਇੱਕ ਤਾਂ ਨਸ਼ੇ ਤੋਂ ਬਚ ਜਾਣਗੇ, ਬਾਕੀ ਇਧਰਲੇ ਪਾਸੇ ਲੈਵਾ ਆਪਣੇ ਇਤਿਹਾਸ ਦੇ ਨਾਲ ਜੁੜ ਜਾਣਗੇ।
ਹਾਂਜੀ।
ਕਿਉਂਕਿ ਹੁਣ ਮੇਰੇ ਵਰਗੇ ਆ, ਅੰਮ੍ਰਿਤ ਛਕੀ ਫਿਰਦੇ ਆ, ਵੱਡੇ ਵੱਡੇ ਚੋਲੇ ਪਾਈ ਫਿਰਦੇ ਆ, ਪਤਾ ਕਿ ਹਾਲਾਂਕਿ ਉਹਨਾਂ ਨੂੰ ਇਤਿਹਾਸ ਦਾ ਨਹੀਂ ਪਤਾ ਵੀ ਸਾਡਾ ਇਤਿਹਾਸ ਕੀ ਆ, ਵੀ ਕਿਸ ਤਰ੍ਹਾਂ ਅਸੀਂ ਇਤਿਹਾਸ ਨੂੰ ਖੋਜਣਾ ਹੈ, ਕਿਸ ਤਰ੍ਹਾਂ ਅਸੀਂ ਜਾਣਾ ਹੈ।
ਹਾਂਜੀ।
ਅੱਜ ਜੇ ਲੋੜ ਆ ਸਾਨੂੰ ਬਾਹਲੇ ਪੱਕੇ, ਜਾਣੀ ਕਿ ਪੱਥਰ, ਬਾਹਲੇ ਪੱਥਰ ਲਾ ਕੇ ਗੁਰਦੁਆਰਾ ਸਾਹਿਬਾਂ ਤੇ ਜਾਂ ਮੰਦਰਾਂ ਨੂੰ ਸਜਾ ਕੇ, ਸਜਾਵਟਾਂ ਲਾ ਕੇ ਸੋਹਣੇ ਨਹੀਂ ਬਣ ਰਹੇ। ਸਾਡੇ ਅੰਦਰੋਂ ਜਿਹੜਾ ਮੰਦਰ ਆ ਨਾ, ਉਹਨੂੰ ਅਸੀਂ ਜਗਦਾ ਕਰਨਾ।
ਹਾਂਜੀ।
ਗੁਰੂ ਘਰਾਂ ਦੇ ਵਿੱਚੋਂ ਆ ਬਾਣੀ ਪੜ੍ਹਦੇ ਆ ਗ੍ਰੰਥੀ ਸਿੰਘ ਆ, ਕਈ ਗ੍ਰੰਥੀ ਸਿੰਘ ਤਾਂ ਡਿਊਟੀਆਂ ਵੀ ਕਰਦੇ ਆ, ਤੇ ਫੇਰ ਵੀ ਉਹ ਕਹਿ ਦਿੰਦੇ ਆ ਵੀ ਜਿਵੇਂ ਹੁਣ ਬੱਚਿਆਂ ਨੂੰ ਛੁੱਟੀਆਂ ਸੀ, ਹਰ ਇੱਕ ਥਾਂ ਤੇ ਨਾ ਬਾਹਰੋਂ ਆ ਕੇ ਵੀਰ ਕਲਾਸਾਂ ਲਾ ਰਹੇ ਆ ਕਿ ਕਿਤੇ ਹੀ ਹੋਊਗਾ ਗ੍ਰੰਥੀ ਸਿੰਘ ਜਿਹੜੇ ਕਿ ਆਪਦੀ ਜ਼ਿੰਮੇਵਾਰੀ ਨਾਲ ਬੱਚਿਆਂ ਨੂੰ ਕਲਾਸਾਂ ਲਾ ਰਹੇ ਆ। ਇਹ ਆਪਾਂ ਲਿਖਿਆ ਸੀਗਾ 5 ਸਾਲ ਤੋਂ 13 ਸਾਲ ਦੇ ਬੱਚੇ ਨੂੰ, ਜਿਹੜਾ ਵੀ ਬੱਚਾ ਆਪਾਂ ਨੂੰ ਜਪੁਜੀ ਸਾਹਿਬ ਦੀ ਬਾਣੀ ਸੁਣਾਉਂਦਾ, ਉਹਨਾਂ ਨੂੰ ਆਪਾਂ ਕੁਲਫੀ ਫ੍ਰੀ ਦੇਣੀ ਆ। ਫਿਰ ਇੱਕ ਸ਼ੂਗਰ ਵਾਲੇ ਮਰੀਜ਼, ਆਪਣੇ ਸ਼ੂਗਰ ਦੀ ਜਿਹੜੀ ਇਹ ਬਿਮਾਰੀ ਆ, ਨਾਮੁਰਾਦ ਬਿਮਾਰੀ ਆਪਾਂ ਇਹਨੂੰ ਕਹਿ ਸਕਦੇ ਆ ਕਿ ਹਰ ਇੱਕ ਨੂੰ ਹੀ ਹੋਈ ਪਈ ਆ।
ਹਾਂਜੀ।
ਉਹਦੇ ਤੇ ਇਹ ਹੁੰਦਾ ਸੀ ਕਿ ਕੁਲਫੀਆਂ ਖਾਂਦੇ ਸੀਗੇ ਸੰਗਤ ਦੇ ਰੂਪ ਵਿੱਚ ਬੱਚਿਆਂ ਨੂੰ, ਤੇ ਕਈ ਮਰੀਜ਼ਾਂ ਨੂੰ ਨਾ ਸ਼ੂਗਰ ਹੁੰਦਾ ਸੀ। ਉਹਦੇ ਵਿੱਚ ਆਪਾਂ ਇੱਕ ਸ਼ੂਗਰ ਫ੍ਰੀ ਆਈਸਕ੍ਰੀਮ ਤੇ ਕੁਲਫੀ ਤਿਆਰ ਕਰਤੀ ਆ, ਜਿਹੜੇ ਸ਼ੂਗਰ ਵਾਲੇ ਮਰੀਜ਼ ਵੀ ਖਾ ਸਕਦੇ ਆ। ਇਸ ਕਰਕੇ ਬਾਬਾ ਜੀ, ਪਿੰਡ ਬਰਗਾੜੀ ਦੀ ਜਿਹੜੀ ਸੰਗਤ ਆ, ਪਿੰਡ ਬਰਗਾੜੀ ਦੇ ਬਹੁਤ ਹੀ ਪਿਆਰ ਦੇ ਨਾਲ ਸਾਰੇ ਵੀਰ ਰਹਿੰਦੇ ਨੇ, ਠੀਕ ਆ। ਤੇ ਆਪਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ, ਕਿਉਂਕਿ ਜਿੰਨੇ ਵੀ ਬੱਸ ਸਟੈਂਡ ਦੇ ਵਿੱਚ ਦੁਕਾਨਾਂ ਵਾਲੇ ਨੇ ਜਾਂ ਕੋਈ ਨੌਜਵਾਨ ਵੀਰ ਕੰਮ ਕਾਰੋਬਾਰ ਤੋਂ ਆਉਂਦੇ ਨੇ, ਕਾਰੋਬਾਰ ਕਰਦੇ ਨੇ, ਉਹ ਸਾਰੇ ਆਪਾਂ ਨੂੰ ਮਿਲ ਕੇ ਜਾਂਦੇ ਨੇ ਤੇ ਸਾਰਿਆਂ ਦੇ ਨਾਲ ਆਪਣਾ ਵਧੀਆ ਪਿਆਰ ਆ ਜੀ। 3 ਸਾਲਾਂ ਤੋਂ ਇਸੇ ਤਰ੍ਹਾਂ ਬਣਿਆ। ਆਪਾਂ ਇਹੀ ਕਹਿੰਦੇ ਆ ਕਿ ਪਿੰਡ ਨਗਰ ਬਰਗਾੜੀ ਚੜ੍ਹਦੀ ਕਲਾ ਵਿੱਚ ਰਹੇ, ਠੀਕ ਆ ਜੀ। ਬੱਚੇ ਬੱਚੀ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਬਖਸ਼ੇ, ਇਸੇ ਤਰ੍ਹਾਂ ਹੀ ਪਿਆਰ ਬਖਸ਼ਦੇ ਰਹਿਣ।